ਜੇ ਅਸੀਂ ਸਿਰ ਵੱਡੇ ਤੋਂ ਸਾਡਾ ਬਾਬਾ ਲੜ ਸਕਦਾ ਹੈ ਅਸੀਂ ਇੰਦਰਾ ਗਾਂਧੀ ਨੂੰ ਸਬਕ ਸਿਖਾ ਸਕਦੇ ਹਾਂ ਪਾਲ ਦੇ ਕੋਲ ਬੰਬ ਫੜੇ ਕੋਈ ਤੋਫੜੀ ਸੀ ਭਾਈ ਅਮਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਸੋਨਾਂ ਸੰਜੀ ਕਰ ਰਿਹਾ ਕਿ ਭਾਈ ਅਮਰਿਤਪਾਲ ਸਿੰਘ ਦਾ ਪਰਿਵਾਰ ਅੱਜ ਅਕਾਲ ਸਤ ਸਾਈਂ ਤੇ ਪਹੁੰਚਿਆ ਹੈ ਉਤੇ ਇਸ ਬੋਕੇ ਜਿਹੜੇ ਡਿਬਰੂਗੜ ਜੇਲ ਦੇ ਵਿੱਚ ਬੰਦ ਸਨ ਉਹਨਾਂ ਦੀ ਚੜ੍ਹਦੀ ਕਲਾ ਦੀ ਅਦਾਸ ਕੀਤੀ ਗਈ ਹੈ ਅਮਰਪਾਲ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਅੱਜ ਤੋਂ ਓਹ ਖੜ੍ਹਤਾਲ ਤੇ ਬੈਠਣ ਲੱਗਿਆ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਦੋ ਦਿਨ ਪਹਿਲਾਂ ਅਮਲਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਪਰ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ ਜਿਸ ਦਾ ਚੱਲਦੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਪੂਖੜਤਾਲ ਤੇ ਬੈਠਣ ਲੱਗਿਆ ਉਹਨਾਂ ਦਾ ਵੀ ਕਹਿਣਾ ਹੈ ਜੇਕਰ ਸਾਡੇ ਬੱਚੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ ਤਾਂ ਅਸੀਂ ਬੱਚਿਆਂ ਦੇ ਖਾਤਰ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਲ੍ਹ ਦੇ ਵਿੱਚ ਖੁਫੀਆ ਕੈਮਰੇ ਕਿਸ ਵਜ੍ਹਾ ਦੇ ਨਾਲ ਲਗਾਏ ਜਾ ਰਹੇ ਹਨ ਸਰਕਾਰ ਇਸ ਦਾ ਜਵਾਬ ਦੇਵੇ ਕਿ ਅਸਤੇ ਕਹਿੰਦੇ ਕੈਮਰੇ ਲਗਾਏ ਜਾ ਰਹੇ ਹਨ ਅੱਜ ਇਹ ਹੀ ਕੀ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਨ੍ਹਾਂ ਵਿੱਚ ਕੁਝ ਜ਼ਿਆਦਾ ਜਿਹੜੇ 3-4 ਸਿੰਘ ਹੋ ਜ਼ਿਆਦਾ ਸੀਰੀਅਸ ਵਾ ਤੇ ਅਸੀਂ ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਦਾ ਮੰਗ ਪੱਤਰ ਇਗਨੋਰ ਕਰ ਦਿੱਤਾ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ ਜਿਹੜੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ ਅਸੀਂ ਇੱਥੇ ਭੁੱਖ ਹੜਤਾਲ ਤੇ ਬਾਵਾਂਗੇ ਜਿੰਨਾ ਚਿਰ ਉਹਨਾਂ ਨੇ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਹੀ ਛਕਾਂਗੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ ਚ ਨਹੀਂ ਪੈਣਾ ਚਾਹੀਦਾ ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਇਹ ਇੱਥੇ ਭੁਖੜ ਹੜਤਾਲ ਤੇ ਹੁਣ ਬਹਿਣਾ ਵਾ ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਦਿਆ ਆ ਵੀ ਇਹ ਬੈਠੇ ਆ ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ 6 ਦਿਨਾਂ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਹੀ ਵੀ ਹੁੰਦਾ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚ ਲਾਉਣ ਡੇ ਇਹ ਪ੍ਰਸ਼ਾਸਨ ਵਾਲੇ ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ ਚ ਭੁਖੜ ਹੜਤਾਲ ਤੇ ਬੈਠੇ ਆ 10 ਬੰਦੇ ਉੱਥੇ 40 40 ਬੰਦੇ ਸਾਡੇ ਭੁਖੜ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰੇ ਪਰਿਵਾਰ ਬਹਿਣ ਲਗੇ ਸਾਰੇ ਐਨ ਫੇਰ ਜਦੋਂ ਸਾਡੇ ਬੱਚੇ ਇਥੇ ਆਉਣ ਕੇ ਪੰਜਾਬ ਚ ਜੇਲ੍ਹ ਚ ਰੋਟੀ ਖਾਣ ਕੇ ਫੇਰ ਅਸੀਂ ਖਾਵਾਂਗੇ ਸਾਡਾ ਇਹ ਆਖਰੀ ਫੈਸਲਾ ਵਾ ਬਸ ਇਥੇ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ ਜਿੱਥੇ ਵੀ ਹਨ ਜਗ੍ਹਾ ਮਿਲੀ ਹੋ ਸਕਦਾ ਸੜਕਾਂ ਹੀ ਰੋਕੀ ਹੈ ਸਰਕਾਰ ਦੇ ਨਾਲ ਕੋਈ ਹਲੇ ਸਾਡੀ ਕੋਈ ਗੱਲਬਾਤ ਨਹੀਂ ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ ਪਰਸੋਂ ਅਸੀਂ ਉਹਨੂੰ ਮੰਗਵਾਂਗੇ ਤਾਂ ਇਹ ਸਾਡਾ ਕੋਈ ਜਵਾਬ ਦੇਤਾ ਸਰਕਾਰ ਨੇ ਸਰਕਾਰ ਦੇ ਵਿਸ਼ਵਾਸ਼ਾਂ ਤਾਂ ਕਰੀਏ ਨਾ ਜੇ ਨੂ ਚੀਨਾ ਕੋਸ਼ ਹੋਇਆ ਤੇ ਉਹਨਾਂ ਤੇ ਐਨਐਸਏ ਨਹੀਂ ਲੱਗੀ ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਜਿੱਥੇ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ ਨੂ ਚੀਨਾ ਕੋਸ਼ ਹੋਇਆ ਸੀ ਤੇ ਉਹ ਵੀ ਗਲਤ ਗਲਤ ਸੀ ਉੱਥੋਂ ਦੇ ਬੰਦਿਆਂ ਨੂੰ ਅੱਠੀ ਦੇ ਨਹੀਂ ਜਮਾਨ ਤੇ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣਿਆ ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਉਮੀਦ ਹੀ ਨਹੀਂ ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ ਜਦੋਂ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿ ਮਾਂ ਦਾ ਪੁੱਤ ਵਾਂ ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲਾਣੇ ਉਹ ਮਾਂਾਂ ਕਿਦਾਂ ਜੀਣਗੀਆਂ ਜਿਹੜੀ ਆਡੀਓ ਜਿਹੜੀ ਆਡੀਓ ਭਾਈ ਅਮਰਪਾਲ ਸਿੰਘ ਦੀ ਸਾਬੀਆਂ ਦੀ ਆ ਰਹੀ ਹੈ ਉਹ ਤੇ ਹੁਣ ਸਰਕਾਰ ਵੇਖੇ ਕਿ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਸਰਪ੍ਰਸ਼ਾਸਨ ਜ਼ਿੰਮੇਵਾਰ ਆ ਕਿਉਂਕਿ ਉਥੇ ਬਸੰਤ ਇੰਨਾ ਸੀਰੀਅਸ ਆ ਕਿ ਉਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਝ ਹੋ ਸਕਦਾ ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ ਬਾਕੀ ਇਹ ਹੁਣ ਪ੍ਰਸ਼ਾਸਨ ਵੇਲੇ ਪਈ ਨੇ ਕੀ ਕਰਨਾ ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ ਆਹੀਂ ਤੇ ਸ਼ਾਂਤੀਪੂਰਵਕ ਹੀ ਬਹਾਂਗੇ ਭੋਖ ਹੜਤਾਲ ਤੇ ਜਿੰਨੇ ਦਿਨ ਇਹ ਕੱਟਦੇ ਆਹੀਂ ਕਟਾਂਗੇ ਨਹੀਂ ਹੜਤਾਲ ਤੇ ਬੈਠਣ ਦੀ ਨਾ ਤਾਂ ਸਹੀ ਉਹਨਾਂ ਦੀ ਚੜਦੀ ਕਲਾ ਦੀ ਕੀਤੀ ਪਾਏ ਉਹਨਾਂ ਨੂੰ ਸਬਰ ਸੰਤੋਖ ਬਖਸ਼ੇ ਤੇ ਉਹ ਚੜਦੀ ਕਲਾ ਚ ਰਹਿਣ ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ ਠੀਕ ਹੈ ਇਹ ਇੱਕ ਉਸ ਵਾਲੀ ਜਿਹੜੀ ਪੰਜਾਬ ਦੇ ਮੁੰਡੇ ਜਿਹੜੀ ਬੰਦੇ ਸਿਧੇ ਗਲਤੀ ਆ ਸਾਰੇ ਅੱਗੇ ਪੰਜਾਬ ਚ ਐਨਐਸਏ ਲੱਗਦੀਆਂ ਉਹ ਕਿਤਾ ਪੰਜਾਬ ਦੀਆਂ ਜੇਲਾਂ ਚ ਰਹਿੰਦੇ ਸੀ ਜਿਹੜੀਆਂ 90 ਤੋਂ ਪਹਿਲਾਂ ਐਨਐਸਏ ਲੱਗੀਆਂ ਸੀ ਉਹ ਪੰਜਾਬ ਦੀਆਂ ਜੇਲਾਂ ਚ ਹੀ ਰਹੇ ਆ ਇਹਨਾਂ ਦੀ ਐਨਐਸਏ ਇਦਾਂ ਹਵਾ ਬਣਾਤਾ ਵੀ 250000 ਕਿਲੋਮੀਟਰ ਦੂਰ ਜਿੱਤੇ ਅਸੀਂ ਜਾ ਵੀ ਨਹੀਂ ਸਕਦੇ ਦੋ ਦੋ ਤਿੰਨ ਤਿੰਨ ਮਹੀਨੇ ਇਹਨਾਂ ਨੂੰ ਉੱਥੇ ਛੁੱਟਿਆ ਕਰਕੇ ਐਨੇ ਉਹਨਾਂ ਦੇ ਤਸੱਦਦ ਹੋਣ ਦੇ 10 ਮਹੀਨੇ ਫਿਰ ਵੀ ਉਹਨਾਂ ਚੱਲੇ ਤਸੱਦਦ ਜਦੋਂ ਸਿਰੋ ਪਾਣੀ ਨੰਗਿਆ ਉਹਨਾਂ ਦੇ ਬਾਥਰੂਮਾਂ 'ਚ ਇਹਨਾਂ ਕੈਮਰਿਆਂ ਤੱਕ ਲਾਇਆ ਫਿਰ ਉਹਨਾਂ ਨੇ ਇਹ ਮੁੱਦਾ ਚੁੱਕਿਆ ਅੱਜ ਅਸੀਂ ਜਿਹੜੇ ਇੰਡੀਅਨ ਸਟੇਟ ਸਰਕਾਰ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪਾਲਿਸੀ ਇੱਕ ਨੀਤੀ ਦੇ ਤਹਿਤ ਗੈਰ ਕਾਨੂੰਨੀ ਢੰਗ ਦੇ ਨਾਲ ਭਾਈ ਅਮਰਪਾਲ ਸਿੰਘ ਖਾਲਸਾ ਭਾਈ ਦਲਜੀਤ ਸਿੰਘ ਕਲਸੀ ਪ੍ਰਧਾਨ ਮੰਤਰੀ ਬੁੱਕਨਾਲਾ ਬਾਜੇ ਕੇ ਚਾਚਾ ਹਰਜੀਤ ਇਹ ਦਾਸ ਸਿੰਘਾਂ ਨੂੰ ਜਿਹੜਾ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਤੇ ਉਹਨਾਂ ਦੇ ਨਾਲ ਮਿਸਬੀਹਵ ਕੀਤਾ ਹੈ ਉਹਨਾਂ ਦੇ ਜਿਹੜੀਆਂ ਬੈਰਕਾਂਵਾਂ ਦੇ ਵਿੱਚ ਕਮਰੇ ਲਾ ਕੇ ਉਹਨਾਂ ਦੀ ਜਸੂਸੀ ਕਰਨ ਦਾ ਜਿਹੜਾ ਅប្រਾਲਾ ਸੀ ਤੇ ਫਿਰ ਜਦੋਂ ਇਹਨਾਂ ਨੇ ਕੈਮਰੇ ਫੜ ਲਏ ਤਾਂ ਪ੍ਰਸ਼ਾਸਨ ਡਿਬਰੂਗੜ੍ਹ ਇਹ ਕੈਮਰੇ ਖੋਣ ਲੱਗਿਆ ਤਾਂ ਕੈਮਰੇ ਖੋਤਾ ਨਹੀਂ ਸਕੇ ਫਿਰ ਉਹਨਾਂ ਨੇ ਪ੍ਰਸ਼ਾਸਨ ਨੂੰ ਕੈਮਰੇ ਦੇਤੇ ਉਲਟਾ ਕਹਿੰਦੇ ਜੀ ਇਹ ਜੀ ਸਮਾਰਟਫੋਨ ਹੈਗੀ ਆ ਘੜੀ ਹੈ ਇਹ ਉਲਟਾ ਇਲਜ਼ਾਮ ਲਾਉਣੇ ਕੀਤੇ ਕਦਾਰਕੁਰਸੀ ਕਰਨੇ ਸ਼ੁਰੂ ਕੀਤੀ ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਡਿਪਟੀ ਕਮਿਸ਼ਨ ਇੱਥੇ ਅੰਮ੍ਰਿਤਸਰ ਨੂੰ ਮਿਲੇ ਸੀ ਉਹਨਾਂ ਨੇ ساری ਗੱਲ ਕੀਤੀ ਸੀ ਕਿ ਇਹਨਾਂ ਦਾ ਕਿਸੇ ਵੇਲੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਅਸੀਂ ਪੀਸ ਤੇ ਸ਼ਾਂਤੀ ਚਾਹੁੰਦੇ ਹਾਂ ਤੇ ਇਹ ਜਿਹੜਾ ਜ਼ਬਰ ਹੈ ਇਹ ਰੋਕਿਆ ਜਾਵੇ ਡਿਪਟੀ ਕਮਿਸ਼ਨਰ ਅਮਰਸਰ ਨੇ ਕਿਹਾ ਮੈਂ 2 ਘੰਟੇ ਚ ਰਿਪੋਰਟ ਦੇਵਾਂਗਾ ਇੱਕੋ ਹੀ ਨਿਕਾਤੀ ਪ੍ਰੋਗਰਾਮ ਸੀ ਕਿ ਸਾਡਾ ਜੇਲ ਤਬਦੀਲ ਕਰ ਦਿੱਤੀ ਜਾਵੇ ਇਹ ਜੇਲ ਇਹ ਨਹੀਂ ਕਹਿੰਦੇ ਪੱਟ ਜੇਲ ਸਾਨੂੰ ਅਮਰਸਰ ਪੰਜਾਬ ਦੀ ਕਿਸੇ ਜੇਲ ਦੇ ਵਿੱਚ ਹੀ ਉਹਨਾਂ ਨੂੰ ਲਿਆਂਦਾ ਜਾਵੇ ਤਾਂ ਜੋ ਇਹ ਜਿਹੜਾ ਕੰਮ ਜਿਹੜਾ ਇਹ ਮਾਹੌਲ ਖਰਾਬ ਨਾ ਹੋ ਸਕੇ ਤੇ ਫਿਰ ਜਦੋਂ ਇਹ ਸਾਡੀ ਗੱਲ ਕਿਸੇ ਨੇ ਸੁਣੀ ਨਾ ਨਾ ਚੀਫ ਮਿਨਿਸਟਰ ਨੇ ਸੁਣੀ ਨਾ ਚੀਫ ਸੈਕਟਰੀ ਨੇ ਸੁਣੀ ਤਾਂ ਫਿਰ ਅੱਜ ਅਸੀਂ ਕਾਲ ਤੱਕ ਸਾਬ ਤੇ ਸਾਰੇ ਪਰਿਵਾਰ ਆਏ ਸੀ ਅਰਦਾਸ ਕੀਤੀ ਅਰਦਾਸ ਕਰਕੇ हे ਸੱਚੇ ਪਾਤਸ਼ਾਹ ਸਾਡੇ ਤੇ ਬਲ ਬਖਸ਼ ਕੇ ਸੀ ਚੜ੍ਹਦੀ ਕਲਾ ਚ ਰਹੀਏ ਹੁਣ ਪ੍ਰੋਗਰਾਮ ਹੈ ਕਿ ਅਸੀਂ ਭੁੱਖ ਹੜਤਾਲ ਤੇ ਪਰਿਵਾਰ ਬੈਠਣਗੇ ਵੀ ਜੇ ਉਹ ਭੁੱਖ ਹੜਤਾਲ ਤੇ ਪੁੱਤ ਬੈਠੇ ਹੋਣ ਤੁਸੀਂ ਦੇਖੋ ਵੀ 24 ਘੰਟੇ ਭੁੱਖ ਹੜਤਾਲ ਕੱਟਣੀ ਸੁੱਕੀ ਹੈ ਜੀ ਇੱਕ ਘੰਟਾ ਬੰਦਾ ਨਹੀਂ ਸਕਦਾ ਇਨਾਂ ਦੀ ਹਾਲਤ ਬੜਿਆਂ ਦੀ ਖਰਾਬ ਹੈ ਹਰਜੀਤ ਸਿੰਘ ਜਿਹੜਾ ਉਹ ਸ਼ੂਗਰ ਦਾ ਪੇਸ਼ੈਂਟ ਹੈ ਤੇ ਬਸੰਤ ਸਿੰਘ ਦੀ ਵੀ ਬਹੁਤ ਬੁਰੀ ਹਾਲਤ ਹੈ ਤੇ ਇਹ ਐਵੇਂ ਲੜਾਈ ਨਹੀਂ ਆਰਪਾਰ ਦੀ ਲੜਾਈ ਹੈ ਤੇ ਇਹ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਤੇਰੇ ਵੱਸ ਹੈ ਜਦੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰੀ ਮੁਲਾਕਾਤਾਂ ਕਰੋਂਦਾ ਸਾਰਾ ਉਹ ਤਾਂ ਇੱਕ ਜੇਲ੍ਹ 'ਚ ਭੇਜੀ ਆ ਤੇ ਫੇਰ ਯਾਰ ਇਸ ਜੇਲ੍ਹ 'ਚ ਕਿਉਂ ਨਹੀਂ ਲਿਉਂਦੇ ਤਬਦੀਲ ਅਸੀਂ ਤਾਂ ਕਹਿੰਨਾ ਜੇਲ੍ਹ ਕਿਤੇ ਵੀ ਲਿਆਓ ਤੇ ਇਸ ਕਰਕੇ ਭੁੱਖੜਤਾ ਰੱਖੀਏ ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਉਧਰ ਕਿਸਾਨੀ ਸੰਘਰਸ਼ 'ਚ ਗੋਲੀਆਂ ਵੱਜੀਆਂ ਜਾਂਦੀਆਂ ਉਧਰ ਸ਼ੰਭੂ ਤੋਂ ਗੇਂ ਬੰਦ ਕਰਦੇ ਦਰਵਾਜ਼ੇ ਤੇ ਇੱਧਰ ਕਹਿੰਦੇ ਆ ਵੀ ਸਾਡੇ ਸਿੰਘ ਡਿਬਰੂਗੜ੍ਹ ਚ ਰਹਿਣ ਇੱਧਰ ਸਾਡੇ ਬਾਰਡਰ ਬੰਦ ਕਹਤੇ ਕੀ ਕਰੀਏ ਯਾਰ ਹੁਣ ਕਦੇ ਦਰਬਾਰ ਸਾਹਿਬ ਟਾਉਂਦੇ ਕਦੇ ਗੱਲਾਂ ਚ ਟੈਰ ਪਾਉਂਦੇ ਕਦੇ ਧੀਆਂ ਪਣੇ ਦੀ ਬੇਪਤੀਆਂ ਕਰ ਜੰਦੇ ਆ ਕਦੇ ਯਾਰ ਕੀ ਕਰੀਏ ਸਾਡਾ ਜਿਹੜਾ ਸੋਸ਼ਲ ਮੀਡੀਆ ਆ ਜੀ ਨਿਊਜ਼ ਤੇ ਸੀ ਇਹਨਾਂ ਤੇ ਵੀ ਜ਼ੁਲਮ ਹੋਇਆ ਸੀ ਵੀ ਬੈਠੇ ਸੀ ਉਦੋਂ ਇਹਨਾਂ ਦੇ ਦਫਤਰੀ ਪੰਨ ਦਿੱਤੇ ਸੀ ਕੀ ਕਰੀਏ ਬਹੁਤ ਵੱਡਾ ਜ਼ੁਲਮ ਹੋ ਰਿਹਾ ਤੇ ਜੇ ਸਰਕਾਰ ਨੂੰ ਐਵੇਂ ਨਾ ਸਮਝ ਲਿਆ ਜੀ ਬਗਰਾੜੀ ਮੋਰਚਾ ਲੱਗਿਆ ਸੀ ਅਸੀਂ ਕਹਿ ਸੀ ਆ ਫੜ ਲਓ ਜੇ ਦੇ ਨਹੀਂ ਫੜੇ ਤੇ ਦੋ ਸਿੰਘ ਸ਼ਹੀਦ ਹੋ ਗਏ ਜੇ ਕਿਤੇ ਮਾੜਾ ਮੋਟਾ ਨੁਕਸਾਨ ਹੋ ਗਿਆ ਪੰਜਾਬ ਦਾ ਮਾਹੌਲ ਖਰਾਬ ਕਰੂਗੀ ਭਗਵੰਤ ਮਾਨ ਦੀ ਸਰਕਾਰ ਹੈ ਮੈਂ ਮੋਦੀ ਸਰਕਾਰ ਨੂੰ ਵੀ ਕਹਣਾ ਕਿ ਇਹ ਇਹੋ ਜਿਹਾ ਪਰਖਣਾ ਸਿੱਖ ਜੇ ਅਸੀਂ ਸਿਰ ਵੱਡੇ ਤੋਂ ਸਾਡਾ ਬਾਬਾ ਲੜ ਸਕਦਾ ਹੈ ਤੇ ਜੇ ਅਸੀਂ ਇੰਦਰਾ ਗਾਂਧੀ ਨੂੰ ਸਬਕ ਸਿਖਾ ਸਕਦੇ ਆ ਜੇ ਜਰਨਲ ਵੈਦਿਆ ਨੂੰ ਸਿਖਾ ਸਕਦੇ ਆ ਹੁਣ ਤਾਂ ਅਸੀਂ ਬੈਠੇ ਆ ਆਰਟੀਕਲ 14 19 21 ਦੇ ਮੁਤਾਬਕ ਫਰੀडम ਆਫ ਸਪੀਚ ਹੈ ਤੇ ਫਰੀडम ਆਫ ਐਕਸਪ੍ਰੈਸ਼ਨ ਹੈ ਤੇ ਫਿਰ ਜਦੋਂ ਅਸੀਂ ਫ੍ਰੀ ਕਰਕੇ ਆਪਣੀ ਗੱਲ ਕਰ ਸਕਦੇ ਆ ਅਮਰਪਾਲ ਦੇ ਕੋਲ ਬੰਮ ਫੜਿਆ ਸੀ ਕੋਈ ਤੋ ਫੜੀ ਸੀ ਕਿ ਉਹਦੇ ਕੋਲ ਫੜਿਆ ਕੀ ਸੀਗਾ ਕੁਝ ਵੀ ਨਹੀਂ ਫੜਿਆ ਆ ਅਸੀਂ ਭੁਖੜਤਲ ਤੇ ਤਾਂ ਬੈਠੇ ਆ ਜਦੋਂ ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ ਪ੍ਰੈਜ਼ੀਡੈਂਟ ਨੇ ਗੱਲ ਨਹੀਂ ਸੁਣੀ ਰਾਜ ਸਭਾ ਤੇ ਗੱਲ ਨਹੀਂ ਸੁਣੀ ਸੂਓ ਮੋਟੋ ਐਕਸ਼ਨ ਹੀ ਨਹੀਂ ਲਿਆ ਸੂਓ ਮੋਟੋ ਸੁਪਰੀਮ ਕੋਰਟ ਲੈ ਲੈਂਦੀ ਤੇ ਜਦੋਂ ਇਕਰਾਮਦੇਵ ਇੱਕ ਮੁਜ਼ਾਹਰਾ ਕਰਦਾ ਦਿੱਲੀ ਤੇ ਦਿੱਲੀ ਪੁਲਿਸ ਉਹਦੇ ਤੇ ਵਿਛਾੜ ਕਰ ਦਿੰਦੀ ਪਾਣੀ ਤੇ ਤੇ ਫੇਰ ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਕੇ ਨਿਕਲ ਜਾਂਦਾ ਤੇ ਹਾਈ ਕੋਰਟ ਦਿੱਲੀ ਕਹਿੰਦੀ ਆ ਡੀਸੀਪੀ ਨੂੰ ਕਹਿੰਦੇ ਵੀ ਇਹ ਕਰ ਨਹੀਂ ਸਕਦਾ ਇਲੀਗਲ ਹੈ ਤੇ ਫਿਰ ਹੁਣ ਸੁਪਰੀਮ ਕੋਰਟ ਹੀ ਇਲੀਗਲ ਜਿਹੜਾ ਹੋ ਰਿਹਾ ਹੈ ਇਹ ਨੂੰ ਸੂਰ ਮੋਡਸ ਲੈ ਕੇ ਇਹ ਕਰੇ ਇਹ ਤਾਂ ਬੈਠੇ ਆ ਕਿ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਆ ਕਿਉਂਕਿ ਅਸੀਂ ਸਿੱਟੇ ਰੋਡ ਦੇ ਕਰਤਾਰ ਨੂੰ ਜਾਂ ਜਾਨੀਆਂ ਰਿਸ਼ਤਿਆਂ ਨੂੰ ਲਾਉਣ ਨੂੰ ਹੁਣ ਕਿਵੇਂ ਦੇ ਦੇ ਕਿਸੇ ਦੇ ਕਰਤਾਰ ਦੀ ਗੱਲ ਨਹੀਂ ਇੱਥੇ ਤਾਂ ਗੱਲ ਹੈ ਜਿੱਤਣ ਦੀ ਕਰਤਾਰਾਂ ਬਾਰੇ ਕਰਤਾਰਾਂ ਕਰਤਾਰਾਂ ਬਾਰੇ ਕਰਾਂਗੇ ਗੱਲਾਂ ਬਾਅਦ ਚ ਕਰਤਾਰਾਂ ਬਾਰੇ ਜੀ ਕਰਾਂਗੇ ਗੱਲ ਸਿੱਖ ਕੌਮ ਦੀਆਂ ਸਾਡੀਆਂ ਪ੍ਰੋਬਲਮਸ ਹੋ ਸਕਦੀਆਂ ਬੜੀਆਂ-ਬੜੀਆਂ ਪ੍ਰੋਬਲਮਾਂ ਕਰਦਾਰਾਂ ਦੀ ਗੱਲ ਕਰਾਂਗੇ ਹੁਣ ਤਾਂ ਭਾਈ ਸਾਰੇ ਇਕੱਠੇ ਹੋ ਕੇ ਉਧਰ ਮੈਂ ਯੂਨੀਅਨ ਨੂੰ ਵੀ ਕਹਣਾ ਜੀ ਯੂਨੀਅਨ ਉਹ ਭਰਾ ਤੁਹਾਡੇ ਐ ਉਹ ਜੇ ਭਮਾਨ ਦੁਆਨੇ ਫੈਸਲਾ ਲਿਆ ਗੱਲ ਤਾਂ ਅੰਕਦੀ ਆ ਸਾਰੇ ਚਲੇ ਜਾਓ ਚਲੇ ਜਾਓ ਚਲੇ ਜਾਓ ਚਲੇ ਜਾਓ ਤੇ ਜੇ ਨਹੀਂ ਚਲੇ ਜਾਣਾ ਤੇ ਫਿਰ ਪਤਾ ਕੀ ਕਰਦੋ ਦਿੱਲੀ ਕੰਦੀ ਸਾਡੇ ਘਰੇ ਨਾ ਆਓ ਤੇ ਤੁਸੀਂ ਕਹੋ ਸਾਡੇ ਘਰੇ ਨਾ ਆਓ ਦਿੱਲੀ ਦੇ ਸਾਰੇ ਰਸਤੇ ਬੰਦ ਕਰ ਦਿਓ ਦਿੱਲੀ ਦਾ ਇੱਕ ਬੰਦਾ ਉਹਨਾਂ ਦੇ ਨਾ ਮੰਤਰੀ ਆਵੇ ਨਾ ਕੋਈ ਆਵੇ ਨਾ ਐਮਪੀ ਆਵੇ ਚੁੱਪ ਕਰਕੇ ਬੰਦ ਕਰੇ ਆਡੈਂਟੀ ਗੱਡ ਵੇਖੋ ਦਿੱਲੀ ਲੱਗੋ ਬੈਗ ਦਿੱਲੀ ਉਹਨਾਂ ਨੂੰ ਗੋ ਬੈਗ ਕਰ ਦਿਓ ਉਹਦੇ ਵਿੱਚ ਢਾਡੀ ਰਾਗੀ ਸਾਡੀ ਪ੍ਰਸਾਦ ਦੇਵੇ ਫੇਰ ਭਾਈ ਇੱਧਰ ਵੀ ਦਰਵਾਜ਼ਾ ਬੰਦ ਤੇ ਉੱਧਰ ਵੀ ਬਜ਼ੁਰਾਂਜ ਤੇ ਜੇ ਉਹਨਾਂ ਨੇ ਸਾਡੇ ਦਰਵਾਜ਼ੇ ਪਹਿਲਾਂ ਬੰਦ ਕੀਤੇ ਆ ਤੇ ਸਾਨੂੰ ਗੋਲੀਆਂ ਮਾਰੀਆਂ ਤੁਸੀਂ ਸਾਰੇ ਦਰਵਾਜ਼ੇ ਬੰਦ ਕਰੋ ਸਾਰੀਆਂ ਨਿਊਨੀਆਂ ਇੱਕ ਇੱਕ ਬਾਰਡਰ ਘੇਰ ਕੇ ਤੇ ਦਿੱਲੀ ਆਣਿਆਂ ਦਾ ਉਹਨਾ ਬੰਦ ਕਰ ਦਿਓ ਗੱਡੀਆਂ ਬੰਦ ਕਰ ਦਿਓ ਲੇਲਾ ਬੰਦ ਕਰ ਦਿਓ ਸੜਕਾਂ ਜਾਮ ਕਰ ਦਿਓ ਪੀਸਫੁਲੀ ਢੰਗ ਦੇ ਨਾਲ ਮੁੰਡੇ ਨਾ ਮਰੋ ਤੇ ਉਹਨਾਂ ਨੂੰ ਕਹੋ ਵੀ ਤੁਸੀਂ ਵੀ ਸਾਡੇ ਘਰੇ ਨਾ ਆਓ